ਐਸਐਚਓ ਰਾਮਾ ਬੇਅੰਤ ਸਿੰਘ, ਉਹ ਐਸ ਤਰ੍ਹਾਂ ਉਹਨਾਂ ਦਾ ਦੂਤ ਬਣ ਕੇ ਗੁੰਡਾਗਰਦੀ ਤੋਂ ਉਤਰਿਆ ਹੋਇਆ ਹੈ ਕਿ ਸਾਡਾ ਸਾਨੂੰ ਆਵਾਜ਼ ਰੱਖਣ ਵਾਸਤੇ ਵੀ ਮੀਡੀਆ ਦੇ ਵਿੱਚ ਲੋਕਤੰਤਰ 'ਚ ਸਾਡਾ ਗਲਾ ਘੁੱਟ ਰਹੇ। ਕੀ ਕਹਿੰਦੇ? ਐਸਐਚਓ ਰਾਮਾ ਤਾਂ ਮੇਰਾ ਫੋਨ ਨਹੀਂ ਚੱਕਦਾ। ਮੈਂ ਉਹਨੂੰ ਸਾਰੇ ਸਬੂਤ ਭੇਜਤੇ ਵੀ ਨੂੰ ਮਹਿਸੂਸ ਨਹੀਂ ਹੋਣ ਦਿੱਤਾ ਵੀ ਇਹ ਅਸੀਂ ਇਹਨਾਂ ਨਾਲ ਧੋਖਾ ਕਰਨਾ ਹੈ। ਜਿਸ ਦਿਨ ਬੇਟੇ ਦਾ ਵੀਜ਼ਾ ਆ ਜਾਂਦਾ, ਅਵਤਾਰ ਸਿੰਘ ਪੁੱਤਰ ਹਰਬੰਸ ਸਿੰਘ ਪੁੱਤਰ ਜਗਰਾਜ ਸਿੰਘ, ਉਹ ਕਹਿ ਉਹ ਜਿਸ ਦਿਨ ਅਸੀਂ ਵੀ ਇਹਨੇ ਤੁਰਨਾ ਸੀ ਵੀਜ਼ਾ ਤੋਂ, ਉਸ ਤੋਂ ਇੱਕ ਦਿਨ ਪਹਿਲਾਂ ਜਦੋਂ ਅਸੀਂ ਮੈਂ ਸਿੰਘ ਨੇ ਉਹਨਾਂ ਨੂੰ ਮਿਲਣ ਗਏ ਤਾਂ ਉਹ ਕਹਿੰਦੇ ਵੀ ਆਪਦੀ ਬੇਟੀ ਲੈ ਜਾਓ, ਅਸੀਂ ਤੁਹਾਡੇ ਨਾਲ ਰਿਸ਼ਤਾ ਨਹੀਂ ਰੱਖਣਾ। ਸੱਤ ਸਾਲ ਹੋ ਗਏ ਬੇਟੀ ਵਿਆਹੀ ਨੂੰ। ਉਹ ਕਹਿੰਦੇ ਸਾਡੇ ਵੀ ਬੇਟੇ ਦਾ ਵੀਜ਼ਾ ਆ ਗਿਆ, ਤੁਸੀਂ ਜੋ ਕਰਨਾ ਕਰ ਲਓ, ਹੁਣ ਅਸੀਂ ਕੁਝ ਨਹੀਂ ਕਰਨਾ। ਦੋ ਸਾਲ ਹੋ ਗਏ, ਸੱਤ ਸਾਲ ਬੱਚੀ ਨੂੰ ਹੋ ਗਏ ਵਿਆਹੀ ਨੂੰ, ਅਸੀਂ ਘਰ ਬਰਬਾਦ ਕਰੀ ਬੈਠੇ ਹਾਂ। ਸਾਡੇ ਕੋਲੇ ਕੋਈ ਰਸਤਾ ਨਹੀਂ, ਨਹੀਂ ਤਾਂ ਕੋਈ ਬੰਦਾ ਨਹੀਂ ਚਾਹੁੰਦਾ ਵੀ ਆਪਦੇ ਘਰ ਦੀ ਇੱਜ਼ਤ ਹੈ ਜਿਹੜੀ ਉਹ ਮੀਡੀਆ ਦੇ ਵਿੱਚ ਆ ਕੇ ਇਸ ਤਰ੍ਹਾਂ ਗੱਲ ਹੁੰਦਾ ਜੀ।
ਤੇ ਡਿਫਰੈਂਸਿਸ ਕਿਸ ਗੱਲ ਤੇ ਹੋ ਗਏ?
ਡਿਫਰੈਂਸ ਇਹਨਾਂ ਦੇ ਮਨ 'ਚ ਸੀਗਾ ਵੀ ਅਸੀਂ ਗਰੀਬ ਬੰਦਾ ਹੈ, ਅਸੀਂ ਇਹਦਾ ਰਿਸ਼ਤਾ ਨਹੀਂ ਕਰਨਾ, ਨਾਲੇ ਇਹ ਅਮੀਰ ਬਣਦੇ, ਨਾਲੇ ਮੇਰਾ ਤੇਤੀ ਲੱਖ ਅੱਸੀ ਹਜ਼ਾਰ ਰੁਪਈਆ ਰੱਖੀ ਬੈਠੇ ਖਾਤਿਆਂ 'ਚ ਪਾਇਆ ਹੋਇਆ।
ਤੁਹਾਡਾ।
ਮੈਂ ਔਨ the record ਬੋਲ ਰਿਹਾ, ਖਾਤਿਆਂ ਦੇ ਕਾਊਂਟਰ ਨੰਬਰ ਤੁਸੀਂ ਸਾਰੇ ਚੈੱਕ ਕਰ ਸਕਦੇ ਹੋ। ਹੁਣ ਉੱਥੇ ਜਾ ਕੇ ਇਹਦਾ ਜਿਹੜਾ ਤਾਇਆ ਹੈ ਜੈਬ ਤੇ ਇਹਦੀ ਭੂਆ ਦੇ ਮੁੰਡੇ ਆ, ਇਹਨਾਂ ਨੇ ਇਹਦੀ ਭੂਆ ਦੇ ਮੁੰਡੇ ਆ ਜਿਹੜੇ ਉਹਨਾਂ ਦੀ ਪਹਿਲਾਂ ਬਲਵਿੰਦਰ ਦੇ ਤਿੰਨ ਦੋ ਮੁੰਡੇ ਆ, ਜਿਹੜਾ ਗੁਰਸੇਵਕ ਹੈ ਉਹਨੇ ਤਿੰਨ ਲੜਕੀਆਂ 'ਚ ਦੋ ਛੱਡਤੀਆਂ, ਤੀਜਾ ਵਿਆਹ ਹੈ। ਜਿਹੜਾ ਜਸਪ੍ਰੀਤ ਹੈ ਉਹਨੇ ਇੱਕ ਛੱਡਤੀ, ਦੂਜਾ ਵਿਆਹ ਹੈ। ਤੇ ਇਹਨਾਂ ਦੇ ਇੱਕ ਅਮਰੀਕਾ ਗਿਆ, ਉਹਨੇ ਛੱਡਤੀ, ਪਲੱਸ ਟੂ ਆ ਸਾਰੇ। ਜਦੋਂ ਬਾਹਰ ਵਗ ਜਾਂਦੇ ਆ ਵੀ ਵੱਡੇ ਘਰ ਦਾ ਹੋਰ ਰਿਸ਼ਤਾ ਲਵਾਂਗੇ, ਹੋਰ ਕੁੜੀ ਲਿਆਵਾਂਗੇ। ਆ ਮੈਟਰੋਮੋਨੀਅਮ ਤੇ ਕੁਆਰੀ ਕੁੜੀ ਦਾ ਰਿਸ਼ਤਾ ਭਾਲਦਾ ਫਿਰਦਾ, ਕੋਈ ਤਲਾਕ ਨਹੀਂ ਹੋਇਆ। ਭਾਰ ਲਗਾਤਾਰ ਜਨਵਰੀ ਤੋਂ ਕੰਪਲੇਂਟਾਂ ਪਾ ਰਹੀ ਹੈ ਵੀ ਮੈਂ ਆਉਣਾ, ਮੈਨੂੰ ਕੋਈ ਪ੍ਰੋਟੈਕਸ਼ਨ ਦਿੱਤੀ ਜਾਵੇ, ਮੇਰਾ ਸਮਾਨ ਖੁਰਦ ਬੁਰਦ ਹੈ ਜਾਂ ਮੈਂ ਬਸਣਾ ਚਾਹੁੰਦੀ ਹਾਂ, ਲੇਕਿਨ ਕੋਈ ਕਾਰਵਾਈ ਨਹੀਂ। ਫਿਰ ਪੰਚਾਇਤੀ ਤੌਰ ਤੇ ਵੀ ਕਰਕੇ ਦੇਖ ਲਿਆ, ਹੁਣ ਮਹਾਂਪੁਰਸ਼ਾਂ ਦਾ ਸਹਾਰਾ ਲਿਆ।
ਤੇ ਜਦੋਂ ਅਸੀਂ ਪੰਚਾਇਤ ਲੈ ਕੇ ਗਏ, ਸਾਡੇ ਤੋਂ ਰਿਕਾਰਡ ਆ ਜਿਹੜੀ ਗੱਲਬਾਤ ਹੋਈ ਆ ਹਨਾ। ਉਹ ਤੋਂ ਬਾਅਦ 'ਚ ਸਾਨੂੰ ਵਿਚੋਲਾ ਫਿਰ ਟਾਈਮ ਦਿੰਦਾ ਵੀ ਆਪਾਂ ਬਹਿ ਕੇ ਹੱਲ ਕਰ ਲੈਂਦੇ ਹਾਂ, ਕਿਉਂਕਿ ਆਪਾਂ ਲੜਕੀ ਫਸਾਉਣੀ ਹੈ, ਹੋਰ ਇਦਾਂ ਦੀ ਕੋਈ ਚਾਹੁੰਦੇ ਨਹੀਂ ਹਨਾ। ਤੇ ਐਸਐਚਓ ਬੇਅੰਤ ਉਹ ਇਹ ਕਹਿ ਰਿਹਾ ਕਿ ਮੇਰੇ ਏਰੀਆ 'ਚ ਪੰਚਾਇਤ ਨਹੀਂ ਹੋਊਗੀ।
ਹੁਣ ਲਾਸਟ ਤੇ ਐਸਐਚਓ ਐਸਐਚਓ ਰਾਮਾ ਨੇ ਹੁਣ ਮੋਰਚਾ ਸੰਭਾਲ ਰੱਖਿਆ ਉਹਨਾਂ ਦਾ, ਹੁਣ ਉਹ ਉਹਨਾਂ ਦੀ ਵਕਾਲਤ।
ਰਾਮ ਰਾਮ ਦਾ ਐਸਐਚਓ ਰਾਮਾ ਬੇਅੰਤ ਸਿੰਘ, ਉਹ ਸਾਡੇ।